ਉਹ ਕਹਿੰਦੇ ਵੀ ਇਹ ਤਾਂ ਜਿਉਂਦਾ, ਇਹਦਾ ਅਸੀਂ ਪੋਸਟਮਾਰਟਮ ਕਿਵੇਂ ਕਰ ਦਈਏ, ਤਾਂ ਐਡਮਿਟ ਕਰੋ। ਪੁਲਿਸ ਵਾਲੇ ਉਹ ਡਾਕਟਰ ਐਡਮਿਟ ਕਰੇ, ਪੁਲਿਸ ਵਾਲੇ ਧੱਕੇ ਨਾਲ ਚੱਕ ਕੇ ਲੈ ਗਏ। 10 ਮਿੰਟਾਂ ਬਾਅਦ ਉਹਨੇ ਗੋਲੀਆਂ ਮਾਰ ਕੇ ਲੈ ਕੇ, ਕਹਿੰਦੇ ਜੀ ਹੁਣ ਦੇਖੋ, ਹੁਣ ਜਿਉਂਦਾ ਕਿ ਮਰਿਆ ਵਾ, ਹੁਣ ਕਰ ਦਿਓ ਕਹਿੰਦੇ ਪੋਸਟਮਾਰਟਮ। ਇਹ ਧੱਕੇਸ਼ਾਹੀ ਪੰਜਾਬ ਨੇ ਦੇਖੀ ਹੈ। ਹੁਣ ਜਦੋਂ ਅਸੀਂ ਨਸ਼ਿਆਂ ਦੀ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ, ਪੰਜਾਬ ਸਰਕਾਰ 3 ਸਾਲ ਹੋ ਗਏ, ਹਾਹਾਕਾਰ ਮੱਚੀ ਪਈ ਆ, ਹਜ਼ਾਰਾਂ ਮੁੰਡੇ ਨੌਜਵਾਨ ਮਾਰੇ ਗਏ ਤੇ ਹੁਣ ਉਹਨੂੰ ਇਹ ਜਾਗ ਆਈ ਆ ਵੀ ਅਸੀਂ ਨਸ਼ਿਆਂ ਦਾ ਲੱਕ ਤੋੜਨਾ ਤੇ ਬੁਲਡੋਜ਼ਰ ਵੀ। ਉਹਨੇ ਬੜੇ ਝੂਠੇ ਪੁਲਿਸ ਮੁਕਾਬਲੇ ਬਣਾਏ ਸੀਗੇ ਮੁੰਡਿਆਂ ਦੇ ਫੜ ਕੇ, ਲਓ ਜੀ ਮਸ਼ਹੂਰ ਸੀ, ਸਰਕਾਰ ਦਾ ਚਹੇਤਾ ਸੀ। ਤੇ ਉਹ ਕੁਆਂਟਲਾਂ ਦੇ ਹਿਸਾਬ ਨਾਲ ਡਰੱਗ ਵੇਚਣ ਦੇ ਕੇਸ 'ਚ ਆ ਤੇ ਉਹਦੇ ਕੋਲ AK-47 ਵੀ ਫੜੀ ਗਈ ਸੀ। ਇੰਦਰਜੀਤ ਦਾ ਨਾਮ ਮਸ਼ਹੂਰ ਆ। ਸੋ ਇਹ ਜਿਹੜਾ ਸਾਰਾ ਕੁਝ ਚੱਲ ਰਿਹਾ ਸਮਗਲਰਾਂ ਨਾਲ, ਇਹ ਪੁਲਿਸ ਦੀ ਮਿਲੀ ਭੁਗਤ ਤੋਂ ਬਿਨਾਂ ਨਹੀਂ ਚੱਲਦਾ। ਆਹ ਡੱਬਵਾਲੀ ਕੋਲੋਂ ਕਿੰਨੀਆਂ, ਬਾਦਲ ਕੋਲੋਂ ਸ਼ਰਾਬ ਦੀਆਂ ਫੈਕਟਰੀਆਂ ਫੜੀਆਂ, ਨਕਲੀ ਸ਼ਰਾਬ ਬਣਾਉਂਦੇ ਸੀਗੇ, ਵੱਡੇ ਵੱਡੇ ਮਹਿੰਗੇ ਬ੍ਰਾਂਡ, 2-2 ਹਜ਼ਾਰ ਰੁਪਏ ਵਾਲੀ ਬੋਤਲ, ਉਹ ਠੇਕੇਦਾਰ ਬਣਾ ਕੇ ਕੋਈ ਕਾਰਵਾਈ ਨਹੀਂ, ਉਹ ਕਿਹਦੀ ਫੈਕਟਰੀ ਸੀ? ਇਹ ਜਿਹੜੀ ਪੰਜਾਬ ਸਰਕਾਰ ਆ, ਸਾਰਾ ਕੁਝ ਪੁਲਿਸ ਰਾਹੀਂ ਹੱਲ ਕਰਨਾ ਚਾਹੁੰਦੀ ਆ, ਇਹ ਪੰਜਾਬ ਨੂੰ ਬਹੁਤ ਬਰਬਾਦੀ ਦੇ ਕੰਢੇ ਤੇ ਲੈ ਜਾਊਗਾ। ਅੱਜ ਦੀ ਵਿਚਾਰ ਚਰਚਾ ਵਿੱਚ ਪ੍ਰਧਾਨਗੀ ਮੰਡਲ, ਸ਼ੋਭਿਤ ਮੁਅੱਜ਼ਜ਼ ਸ਼ਖਸੀਅਤਾਂ ਤੇ ਹੋਰ ਸਾਰੇ ਗੁਰੂ ਰੂਪ ਖਾਲਸਾ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਦਾ ਵਿਚਾਰ ਚਰਚਾ ਹੋ ਰਹੀ ਆ, ਇਹ ਬਹੁਤ ਹੀ ਗੰਭੀਰ ਮਸਲੇ ਤੇ ਹੋ ਰਹੀ ਹੈ। ਤੇ ਜਿਵੇਂ ਕਿ ਆਮ ਤੌਰ ਤੇ ਪੰਜਾਬੀ 'ਚ ਕਹਾਵਤ ਆ ਵੀ ਗੱਲ ਸਹੇ ਦੀ ਨਹੀਂ, ਗੱਲ ਪਹੇ ਦੀ ਆ। ਜਦੋਂ ਕੋਈ ਜਿਹੜੀ ਸਟੇਟ ਪਾਵਰ ਆ, ਉਹਦੇ ਹੱਥ 'ਚ ਡੰਡਾ ਹੁੰਦਾ, ਕਾਨੂੰਨਦਾਨ ਸਾਰੇ ਜਾਣਦੇ ਆ, ਤੇ ਉਹ ਡੰਡਾ ਹੁੰਦਾ ਆਮ ਤੌਰ ਤੇ ਪੁਲਿਸ ਦੇ ਹੱਥ 'ਚ। ਡਾਕਟਰ ਰਣਜੀਤ ਸਿੰਘ ਜੀ ਬੈਠੇ ਨੇ, ਪੱਤਰਕਾਰ ਸਾਹਿਬ ਬੈਠੇ ਨੇ। ਇਹ ਮੇਰਾ ਖਿਆਲ 1992 ਦੀ ਗੱਲ ਆ ਵੀ ਜਦੋਂ ਸੁਮੇਧ ਸੈਣੀ ਬਠਿੰਡੇ ਐਸਐਸਪੀ ਸੀ ਤੇ ਉੱਥੇ ਇੱਕ ਡੀਸੀ ਸੀਗੇ, ਤੇ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਆ, ਜਸਟਿਸ ਸਾਹਿਬ ਜਾਣਦੇ ਨੇ, ਪੁਲਿਸ ਉਹਨਾਂ ਦੇ ਅੰਡਰ ਆ, ਪਰ ਸੁਮੇਧ ਸੈਣੀ ਨੇ ਫੜ ਕੇ ਉਹ ਡੀਸੀ ਨੂੰ ਅੰਦਰ ਕਰਤਾ ਸੀਗਾ। ਉਹ ਬਹੁਤ ਚਰਚਾ ਚੱਲੀ, ਪਰ ਉਦੋਂ ਉਹ ਡੀਸੀ ਸਾਹਿਬ ਦਾ ਕਿਸੇ ਨੇ ਪੱਖ ਨਹੀਂ ਪੂਰਿਆ, ਪੁਲਿਸ ਦਾ ਪੱਖ ਪੂਰਿਆ ਬਣਾ ਜੀ, ਪੁਲਿਸ ਦਾ ਮਨੋਬਲ ਡਿੱਗਦਾ ਜੇ ਕੋਈ ਕਾਰਵਾਈ ਕਰਦੇ ਆ। ਇਹ ਅਨੇਕਾਂ ਘਟਨਾਵਾਂ ਵਾਪਰੀਆਂ ਉਦੋਂ ਉਸ ਦੌਰ ਦੇ ਵਿੱਚ, ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਸੀ, ਉਹਦੀ ਕੋਈ ਪਾਵਰ ਨਹੀਂ ਸੀ, ਕੋਈ ਪੁੱਛਦਾ ਨਹੀਂ ਸੀ। ਜੱਜ ਸਾਹਿਬਾਨਾਂ ਤੋਂ ਪੁਲਿਸ ਵਾਲੇ ਜਿਵੇਂ ਮਰਜ਼ੀ ਕੋਈ ਗੱਲ ਕਰਦੇ, ਰਿਮਾਂਡ ਲੈਣਾ, ਕੋਈ ਹੋਰ ਕਰਦਾ, ਡਰਾ ਕੇ ਲੈ ਲੈਂਦੇ ਸੀਗੇ। ਤੇ ਇੱਕ ਤਰਨ ਤਾਰਨ ਵੱਲ ਝੂਠੇ ਪੁਲਿਸ ਮੁਕਾਬਲਿਆਂ ਦੀ ਘਟਨਾ ਬੜੀ ਵਿਧਾਨ ਸਭਾ 'ਚ ਵੀ ਚਰਚਾ ਹੋਈ ਵੀ ਪੁਲਿਸ ਵਾਲੇ ਕੁਝ ਸਿੱਖ ਨੌਜਵਾਨਾਂ ਨੂੰ ਮਾਰ ਕੇ ਝੂਠਾ ਪੁਲਿਸ ਮੁਕਾਬਲਾ ਦਿਖਾ ਕੇ ਲਿਆਏ, ਹਸਪਤਾਲ ਦੇ ਵਿੱਚ ਲਿਆਏ ਤੇ ਉਹਨਾਂ ਦਾ ਪੋਸਟਮਾਰਟਮ ਕਰਵਾਉਣ ਦੀ ਖਾਤਰ। ਜਦੋਂ ਡਾਕਟਰਾਂ ਨੇ ਚੈੱਕ ਕੀਤਾ ਤੇ ਇੱਕ ਨੌਜਵਾਨ ਸਹਿਕ ਰਿਹਾ ਸੀ, ਉਹ ਜਿਉਂਦਾ ਸੀ। ਉਹ ਕਹਿੰਦੇ ਵੀ ਇਹ ਤਾਂ ਜਿਉਂਦਾ, ਇਹਦਾ ਅਸੀਂ ਪੋਸਟਮਾਰਟਮ ਕਿਵੇਂ ਕਰ ਦਈਏ, ਤਾਂ ਐਡਮਿਟ ਕਰੋ।
ਪੁਲਿਸ ਵਾਲੇ ਉਹ ਡਾਕਟਰ ਐਡਮਿਟ ਕਰੇ, ਪੁਲਿਸ ਵਾਲੇ ਧੱਕੇ ਨਾਲ ਚੱਕ ਕੇ ਲੈ ਗਏ। 10 ਮਿੰਟਾਂ ਬਾਅਦ ਉਹਨੇ ਗੋਲੀਆਂ ਮਾਰ ਕੇ ਲੈ ਕੇ, ਕਹਿੰਦੇ ਹੁਣ ਦੇਖੋ, ਹੁਣ ਜਿਉਂਦਾ ਕਿ ਮਰਿਆ ਵਾ, ਹੁਣ ਕਰ ਦਿਓ ਕਹਿੰਦੇ ਪੋਸਟਮਾਰਟਮ। ਇਹ ਧੱਕੇਸ਼ਾਹੀ ਪੰਜਾਬ ਨੇ ਦੇਖੀ ਹੈ, ਉਹ ਦੌਰ ਦੇਖਿਆ, ਹਜ਼ਾਰਾਂ ਸਿੱਖ ਨੌਜਵਾਨ ਮਾਰ ਮਾਰ ਕੇ ਖਪਾ ਦਿੱਤੇ ਨੇ। ਫਿਰ ਇੱਥੇ ਉਹਦੀ ਬਾਦਲ ਸਾਹਿਬ ਸਾਡੇ ਜਦੋਂ ਬੇਅੰਤ ਸਿੰਘ ਸਰਕਾਰ ਸੀ, ਇਸ ਗੱਲ ਕਰਕੇ ਸੱਤਾ 'ਚ ਆਏ ਸੀ ਵੀ ਜਿਹੜੇ ਇੱਥੇ ਮਤਲਬ ਇੰਨਾ ਜ਼ਿਆਦਤੀਆਂ ਹੋਈਆਂ ਪਰਿਵਾਰਾਂ ਨਾਲ, ਪਰਿਵਾਰਾਂ ਦੇ ਪਰਿਵਾਰ ਖਪਾਤੇ, ਸਿੱਖ ਨੌਜਵਾਨ ਖਪਾਤੇ, ਉਹਨਾਂ ਦੀ ਖਾਤਰ ਅਸੀਂ ਇੱਕ ਟਰੁੱਥ ਕਮਿਸ਼ਨ ਬਣਾਵਾਂਗੇ, ਜਾਂਚ ਕਮਿਸ਼ਨ ਬਣਾਵਾਂਗੇ, ਜਿਹੜਾ ਸਾਰਾ ਕੁਝ ਕੱਢ ਕੇ ਲੈ ਕੇ ਆਊਗਾ। ਉਹਦੇ ਆਧਾਰ ਤੇ ਲੋਕਾਂ ਦਾ ਭਰੋਸਾ ਬੱਝਿਆ ਸੀ ਬਾਦਲ ਸਾਹਿਬ ਤੇ ਵੀ ਵਾਕਈ ਸੱਚ ਸਾਹਮਣੇ ਆਊ। ਉਹਨਾਂ ਮਾਵਾਂ ਨੂੰ ਵੀ ਲੱਗਿਆ ਸੀ ਵੀ ਜਿਹੜੇ ਸਾਡੇ ਬੱਚੇ ਘਰਾਂ ਚੋਂ ਚੱਕ ਕੇ ਨਿਰਦੋਸ਼, ਸਿਰਫ ਕੋਈ ਚੰਗਾ ਕਿਸੇ ਨੇ ਗੋਲ ਪਟਕਾ ਬੰਨ੍ਹ ਲਿਆ, ਕਿਸੇ ਨੇ ਹੋਰ ਕਰ ਲਿਆ, ਉਹਦਾ ਸਿਰਫ ਸੂਰਤ ਦੇਖ ਕੇ ਖਤਮ ਕਰਤੇ। ਉਹ ਮੂਹਰੇ ਤਾਂ ਆਊ ਨਾ ਵੀ ਉਹ ਖਪਾਤੇ ਜਾਂ ਕਿੱਥੇ ਆ, ਲਾਪਤਾ ਕਰਤੇ, ਨਾ ਉਹਨੂੰ ਮਰਿਆ ਸ਼ਾਮਲ ਕਰ ਸਕਦੇ ਆ, ਨਾ ਜਿਉਂਦਾ ਸ਼ਾਮਲ ਕਰ ਸਕਦੇ ਆ। ਜ਼ਮੀਨਾਂ ਜਾਇਦਾਦਾਂ ਦੇ ਬੜੇ ਝਗੜੇ ਖੜ੍ਹੇ ਹੋਏ। ਤੇ ਜਦੋਂ ਬਾਦਲ ਸਾਹਿਬ 1997 ਸੱਤਾ 'ਚ ਆ ਗਏ ਤੇ ਡਾਕਟਰ ਹਮੀਰ ਸਿੰਘ ਜੀ ਬੈਠੇ ਨੇ ਇੱਥੇ ਵਿਧਾਨ ਸਭਾ ਦੇ ਵਿੱਚ, ਉਦੋਂ ਕਾਮਰੇਡ ਹੁੰਦੇ ਸੀ, ਕਾਮਰੇਡ ਹਰਦੇਵ ਅਰਸੀ, ਉਹਨਾਂ ਨੇ ਸਵਾਲ ਉਠਾਇਆ ਵੀ ਬਾਦਲ ਸਾਹਿਬ, ਤੁਸੀਂ ਟਰੁੱਥ ਕਮਿਸ਼ਨ ਬਣਾਉਣ ਦੀ ਗੱਲ ਕੀਤੀ ਸੀਗੀ। ਤੇ ਬਾਦਲ ਸਾਹਿਬ ਨੇ ਪੋਲੇ ਮੈਨੂੰ ਕਹਿੰਦਾ, ਛੱਡੋ ਜੀ, ਕਿਉਂ ਦੱਬੇ ਮੁਰਦੇ ਪੁੱਟਦੇ ਹੋ, ਉਹ ਰਹਿ ਗਿਆ ਗੱਲਾਂ, ਹੁਣ ਛੱਡੋ। ਫਿਰ ਤਾਂ ਜਸਟਿਸ ਕੁਲਦੀਪ ਸਿੰਘ ਹੋਣਾਂ ਇੱਕ ਆਪਣਾ ਲੋਕਾਂ ਨੇ ਮਿਲ ਕੇ, ਜਿਹੜੇ ਸੂਝਵਾਨ ਸੀ, ਉਹਨਾਂ ਨੇ ਪੀਪਲਜ਼ ਕਮਿਸ਼ਨ ਬਣਾਇਆ। ਤੋ ਪੀਪਲਜ਼ ਕਮਿਸ਼ਨ ਦੇ ਖਿਲਾਫ ਵੀ ਰਿਟ ਪਟੀਸ਼ਨਾਂ ਪਾ ਕੇ ਵੀ ਜੇ ਪੀਪਲਜ਼ ਕਮਿਸ਼ਨ ਦੀ ਖੋਜ ਕਰੂਗਾ ਤਾਂ ਦੁਬਾਰਾ ਪੰਜਾਬ 'ਚ ਅੱਤਵਾਦ ਪੈਦਾ ਹੋ ਸਕਦਾ, ਉਹਨੂੰ ਵੀ ਕੰਮ ਨਹੀਂ ਕਰਨ ਦਿੱਤਾ ਗਿਆ। ਜਦ ਕਿ ਪੀਪਲਜ਼ ਕਮਿਸ਼ਨ ਦੇ ਵਿੱਚ ਜਸਟਿਸ ਕੁਲਦੀਪ ਸਿੰਘ ਦੇ ਨਾਲ ਦੋ ਹਿੰਦੂ ਜੱਜ ਸਨ, ਇੱਕ ਬੰਬੇ ਹਾਈ ਕੋਰਟ ਦਾ ਤੇ ਇੱਕ ਕਲਕੱਤੇ ਹਾਈ ਕੋਰਟ ਦਾ। ਉਹਨਾਂ ਨੂੰ ਇਹ ਡਰ ਸੀ ਵੀ ਸੱਚ ਸਾਹਮਣੇ ਨਹੀਂ ਆਉਣਾ ਚਾਹੀਦਾ। ਹੁਣ ਜਦੋਂ ਅਸੀਂ ਨਸ਼ਿਆਂ ਦੀ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ, ਪੰਜਾਬ ਸਰਕਾਰ 3 ਸਾਲ ਹੋ ਗਏ, ਹਾਹਾਕਾਰ ਮੱਚੀ ਪਈ ਆ, ਹਜ਼ਾਰਾਂ ਮੁੰਡੇ ਨੌਜਵਾਨ ਮਾਰੇ ਗਏ। ਤੇ ਹੁਣ ਉਹਨੂੰ ਇਹ ਜਾਗ ਆਈ ਆ ਵੀ ਅਸੀਂ ਨਸ਼ਿਆਂ ਦਾ ਲੱਕ ਤੋੜਨਾ ਤੇ ਬੁਲਡੋਜ਼ਰ ਨੀਤੀ। ਜੋ ਪੰਜਾਬ ਦੇ ਵਿੱਚ ਬਾਦਲ ਸਾਹਿਬ ਦਾ ਰਾਜ ਰਿਹਾ, ਕਿਉਂਕਿ ਜਦੋਂ ਪੰਜਾਬ ਦੇ ਵਿੱਚ ਖਾੜਕੂ ਦਾ ਦੌਰ ਸੀ, ਉਦੋਂ ਹੀ ਪੁਲਿਸ ਨੂੰ ਬੇਅਥਾਹ ਤਾਕਤਾਂ ਦਿੱਤੀਆਂ ਸੀ, ਜਿਹਦੀ ਮੈਂ ਗੱਲ ਕਰਕੇ ਹਟਿਆ ਵੀ ਸੁਮੇਧ ਸੈਣੀ ਨੇ ਡੀਸੀ ਨੂੰ ਵੀ ਬੰਦ ਕਰਤਾ ਸੀਗਾ। ਉਹ ਜਿਹੜਾ ਬੇਅਥਾਹ ਤਾਕਤਾਂ ਜਦੋਂ ਤੁਸੀਂ ਪੁਲਿਸ ਨੂੰ ਦੇ ਦੋਗੇ ਤੇ ਫਿਰ ਉਹਦੀ ਦੁਰਵਰਤੋਂ ਕਰਨੀ, ਉਹਨਾਂ ਦੇ ਅੰਦਰ ਹੰਕਾਰ ਤਾਂ ਹੋਣਾ ਵੀ ਅਸੀਂ ਆਲ ਨਾਲ ਆ, ਉਹ ਸਟੇਟ ਉੱਤੇ ਨਿਰਭਰ ਹੋ ਜਾਂਦੀ ਹੈ।
ਉਹ ਸਟੇਟ ਨੂੰ ਚਲਾਉਣ ਲੱਗ ਜਾਂਦੇ ਆ। ਹੁਣ ਜੋ ਪੰਜਾਬ ਦੇ ਵਿੱਚ ਨਸ਼ਾ ਆਇਆ, ਬਾਦਲ ਦੌਰ 'ਚ ਅਕਾਲੀ ਸਰਕਾਰ ਦੌਰਾਨ ਆਇਆ, ਉਹ 'ਚ ਪੁਲਿਸ ਵਾਲੇ ਦੀ ਵੱਡਿਆਂ ਦੀ ਸ਼ਮੂਲੀਅਤ ਆ। ਥਾਣੇ ਚੌਂਕੀਆਂ ਦੇ ਪੱਧਰ ਤੋਂ ਲੈ ਕੇ, ਮੈਂ ਪਿੰਡ ਦੇ ਰਹਿਣ ਵਾਲਾ, ਮੈਨੂੰ ਪਤਾ ਵੀ ਕਿਹੜੀਆਂ ਕਿਹੜੀਆਂ ਚੌਂਕੀਆਂ 'ਚ ਕਿਹੜੇ ਕਿਹੜੇ ਥੋੜ੍ਹੇ ASI incharge ਪਕਾਉਂਦੇ ਹੁੰਦੇ ਸੀਗੇ, ਕਿਵੇਂ ਮਹੀਨਾ ਚੱਲਦਾ। ਤੁਸੀਂ ਯਾਦ ਕਰੋ, ਭੋਲਾ DSP ਜੇਲ੍ਹ 'ਚ ਆ ਹੁਣ, ਜਿਹਨੇ ਮਜੀਠੀਆ ਦਾ ਨਾਂ ਲਿਆ ਹੋਇਆ ਵੀ ਮਜੀਠੀਆ ਵੀ ਮੇਰੇ ਇਸ ਡਾਇਰੈਕਟ ਸ਼ਾਮਲ ਆ, ਜਿਹਦੇ ਕਰਕੇ ਸੈੱਟ ਤੇ ਮਜੀਠੀਆ ਦੀ ਪੁੱਛਗਿੱਛ ਹੁੰਦੀ ਆ। 5000 ਕਰੋੜ ਦਾ ਉਹ ਜਿਹੜੀ ਡਰੱਗ ਆ ਇਹ ਚਿੱਟਾ, ਉਹਦੇ ਕੇਸ 'ਚ ਭੋਲਾ DSP ਅਜੇ ਵੀ ਅੰਦਰ ਆ। ਤੇ ਫਿਰ ਇੱਕ ਰਾਜਜੀਤ ਨਾਂ ਦਾ SSP, ਉਹ ਅਜੇ ਅੰਡਰਗਰਾਉਂਡ, ਸਰਕਾਰ ਨੂੰ ਲੱਭਿਆ ਨਹੀਂ। ਉਹ ਤੇ ਸਾਰਾ ਨਸ਼ਿਆਂ ਦਾ ਦੋਸ਼ ਆ ਵੀ ਉਹ ਨਸ਼ੇ ਵਿਕਾਉਂਦਾ ਸੀਗਾ, ਸਾਰਾ ਕੁਛ ਇਹ ਆ। ਰਾਜਜੀਤ ਲਾਪਤਾ ਹੋਇਆ ਵਾ, ਸਰਕਾਰ ਉਹਨੂੰ ਲੱਭ ਨਹੀਂ ਰਹੀ। ਫਿਰ ਖਾੜਕੂਵਾਦ ਦੌਰਾਨ ਹੀ ਝੂਠੇ ਪੁਲਿਸ ਮੁਕਾਬਲੇ ਬਣਾਉਣ ਦਾ ਇੱਕ ਮਾਹਰ ਸੀਗਾ ਇੰਦਰਜੀਤ ਸਿੰਘ ਫਗਵਾੜੇ ਤੋਂ। ਉਹਨੇ ਬੜੇ ਝੂਠੇ ਪੁਲਿਸ ਮੁਕਾਬਲੇ ਬਣਾਏ ਸੀਗੇ, ਮੁੰਡਿਆਂ ਦੇ ਫੜ ਕੇ ਲਓ ਜੀ, ਮਸ਼ਹੂਰ ਸੀ, ਸਰਕਾਰ ਦਾ ਚਹੇਤਾ ਸੀ। ਤੇ ਉਹ ਕੁਇੰਟਲਾਂ ਦੇ ਹਿਸਾਬ ਨਾਲ ਡਰੱਗ ਵੇਚਣ ਦੇ ਕੇਸ 'ਚ ਆ, ਤੇ ਉਹਦੇ ਕੋਲ AK-47 ਵੀ ਫੜੀ ਗਈ ਸੀ। ਇੰਦਰਜੀਤ ਦਾ ਨਾਮ ਮਸ਼ਹੂਰ ਆ। ਸੋ ਇਹ ਜਿਹੜਾ ਸਾਰਾ ਕੁਛ ਚੱਲ ਰਿਹਾ ਸਮਗਲਰਾਂ ਨਾਲ, ਇਹ ਪੁਲਿਸ ਦੀ ਮਿਲੀ ਭੁਗਤ ਤੋਂ ਬਿਨਾਂ ਨਹੀਂ ਚੱਲਦਾ। ਪਿੰਡਾਂ ਦੇ ਵਿੱਚ ਹੁਣ ਵੀ ਇੱਕ 2 ਨੰਬਰ ਦੀ ਸ਼ਰਾਬ ਵਿਕ ਰਹੀ ਹੈ, ਮੇਰੇ ਆਂਢ ਗੁਆਂਢ ਵੀ ਵਿਕਦੀ ਹੈ, ਸ਼ਹਿਰਾਂ 'ਚ ਵੀ ਵਿਕ ਰਹੀ ਆ। ਉਹ 100-150 ਰੁਪਏ ਦੀ ਬੋਤਲ ਆ, ਠੇਕੇ 'ਚ 200-300 ਰੁਪਏ ਦੀ ਬੋਤਲ ਆ। ਇਹ ਉਦੋਂ ਨੂੰ ਸੁਖਬੀਰ ਮਾਰਕਾ ਕਹਿੰਦੇ ਹੁੰਦੇ ਸੀਗੇ। ਸੁਖਬੀਰ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਵੀ ਆ ਗਏ, ਫਿਰ ਇਹ ਆਮ ਆਦਮੀ ਪਾਰਟੀ ਵੀ ਆ ਗਈ। ਅਜੇ ਤੱਕ ਉਹ ਦਾਰੂ ਦੀ ਸਪਲਾਈ ਨਹੀਂ ਟੁੱਟ ਸਕੀ ਪਿੰਡਾਂ 'ਚ। ਜ਼ਹਿਰੀਲੀ ਸ਼ਰਾਬ ਲਗਾਤਾਰ ਸਪਲਾਈ ਹੋ ਰਹੀ ਹੈ। ਉਹ ਠੇਕੇਦਾਰ ਹੀ ਬਣਾਉਂਦੇ ਨੇ। ਆਹ ਡੱਬਵਾਲੀ ਕੋਲੋਂ ਕਿੰਨੀਆਂ, ਬਾਦਲ ਕੋਲੋਂ ਸ਼ਰਾਬ ਦੀਆਂ ਫੈਕਟਰੀਆਂ ਫੜੀਆਂ, ਨਕਲੀ ਸ਼ਰਾਬ ਬਣਾਉਂਦੇ ਸੀਗੇ, ਵੱਡੇ ਵੱਡੇ ਮਹਿੰਗੇ ਬ੍ਰਾਂਡ, 2-2 ਹਜ਼ਾਰ ਰੁਪਏ ਵਾਲੀ ਬੋਤਲ। ਉਹ ਠੇਕੇਦਾਰ ਬਣਾ ਕੇ ਕੋਈ ਕਾਰਵਾਈ ਨਹੀਂ। ਉਹ ਕਿਹਦੀ ਫੈਕਟਰੀ ਸੀ, ਕੋਈ ਨਹੀਂ ਪਤਾ ਲੱਗਿਆ ਕੌਣ ਸੀ ਉਹ ਫੈਕਟਰੀ ਵਾਲੇ। ਇਹ ਸਾਰੀਆਂ ਸਿਆਸੀ ਲੀਡਰਾਂ ਦੀਆਂ ਚੱਲਦੀਆਂ ਆ। ਬਸੀ ਪਠਾਣਾ ਦੇ ਨੇੜੇ ਸਾਰਾ ਹੋਰ ਸਾਰੇ ਚੱਲਦੀਆਂ ਰਹੀਆਂ, ਡੇਰਾ ਬਸੀ ਵਗੈਰਾ ਫੈਕਟਰੀਆਂ ਫੜੀਆਂ ਜਾਂਦੀਆਂ ਰਹੀਆਂ। ਸੋ ਅੱਜ ਜਦੋਂ ਸਰਕਾਰ ਨੂੰ ਜਾਗ ਆਈ ਆ, ਸਭ ਤੋਂ ਮਾੜਾ ਜਿਹੜਾ ਇਹਨਾਂ ਦਾ ਕੰਮ ਕੀਤਾ ਜਾ ਰਿਹਾ, ਉਹ ਜਿੱਥੇ ਬੁਲਡੋਜ਼ਰ ਨੀਤੀ ਆ ਵੀ ਤੁਸੀਂ ਸਮਗਲਰਾਂ ਦੇ ਘਰ ਢਾਹ ਦਿਓ। ਸਮਗਲਰਾਂ ਦੇ ਘਰ ਢਾਉਣ ਦੇ ਨਾਲ ਉਹਨਾਂ ਨੇ ਇੱਕ ਹੋਰ ਨਵਾਂ ਬਣਾਇਆ ਵੀ ਜੇ ਕੋਈ ਗੈਂਗਸਟਰ ਆ ਜਾਂ ਕੋਈ ਹੋਰ ਸਮਾਜ ਵਿਰੋਧੀ ਅਨਸਰ ਜਿਹਨੂੰ ਕਰਾਰ ਦਿੱਤਾ ਵਾ, ਉਹਦਾ ਝੂਠਾ ਪਰ ਉਹ ਮੁਕਾਬਲੇ 'ਚ ਫੜਿਆ ਗਿਆ ਜੀ, ਉਹ ਜ਼ਖਮੀ ਹੋ ਗਿਆ, ਉਹਦੇ ਲੱਤਾਂ ਵਿੱਚ ਦੀ ਗੋਲੀਆਂ ਲੰਘਾ ਦਿਓ। ਰੋਜ਼ ਐਨਕਾਊਂਟਰ ਕਰਨ ਦਾ ਇਹ ਜਿਹੜਾ ਢੰਗ ਆ, ਇਹ ਬਹੁਤ ਮਾੜਾ ਗਾ, ਇਹ ਇੱਥੇ ਖੜਨਾ ਨਹੀਂ ਗਾ। ਜਦੋਂ ਤੁਸੀਂ ਪੁਲਿਸ ਨੂੰ ਤਾਕਤਾਂ ਦਿਓਗੇ, ਸਟੇਟ ਪੁਲਿਸ ਤੇ ਨਿਰਭਰ ਹੋ ਜੂ, ਫਿਰ ਪੁਲਿਸ ਸਟੇਟ ਨੂੰ ਆਪਣੇ ਢੰਗ ਨਾਲ ਚਲਾਉਣ ਲੱਗ ਜਾਂਦੀ ਹੈ।
ਉਹ ਮਨਮਾਨੀਆਂ ਕਰੂਗੀ ਹੀ ਕਰੂਗੀ। ਜਦੋਂ ਪੁਲਿਸ ਤੋਂ ਗਲਤ ਕੰਮ ਕਰਵਾਉਣਗੇ ਤੇ ਪੁਲਿਸ ਨੇ ਫਿਰ ਆਪਣੇ ਢਿੱਡ ਵੀ ਭਰਨੇ ਨੇ, ਘਰ ਵੀ ਭਰਨੇ ਨੇ, ਉਹਨਾਂ ਨੇ ਗਲਤ ਕੰਮ ਕਰਨਾ ਹੀ ਕਰਨਾ। ਜਦੋਂ ਤੁਸੀਂ ਇਹਦੀਆਂ ਮਤਲਬ ਨੱਥ ਢਿੱਲੀ ਕਰੋਗੇ ਪੁਲਿਸ ਦੀ, ਹੱਥ ਦੇ ਉਹ ਦੇਤੀ ਪਾਵਰ, ਇਹ ਜਿਹੜੀ ਪੰਜਾਬ ਸਰਕਾਰ ਆ ਸਾਰਾ ਕੁਝ ਪੁਲਿਸ ਰਾਹੀਂ ਹੱਲ ਕਰਨਾ ਚਾਹੁੰਦੀ ਆ, ਇਹ ਪੰਜਾਬ ਨੂੰ ਬਹੁਤ ਬਰਬਾਦੀ ਦੇ ਕੰਢੇ ਤੇ ਲੈ ਜਾਊਗਾ। ਇਹ ਕੋਈ ਨੀਤੀ ਨਹੀਂ। ਪਿਛਲੇ ਦਿਨੀ ਵੀ ਇੱਕ ਗੱਲ ਆਈ ਆ ਵੀ ਜਿਹੜੇ ਆਮ ਸਾਂਸੀ ਆ ਜਾਂ ਹੋਰ ਆ ਪਿੰਡਾਂ ਦੇ ਦਲਿਤ ਵਰਗ ਦੇ ਲੋਕ, ਉਹਨਾਂ ਦੇ ਘਰ ਢਾਹੀ ਜਾਂਦੇ ਆ। ਜਿਹੜੇ ਵੱਡੇ ਸਮਗਲਰ ਆ ਅਪਰ ਕਾਸਟ ਨਾਲ ਸੰਬੰਧਿਤ, ਜਿਵੇਂ ਗੁਰਦੀਪ ਸਿੰਘ ਰਾਣੋ ਪੈਲ ਤੋਂ, ਬਾਬਾ ਘਾਲਾ ਸਿੰਘ ਦਾ ਭਾਣਜਾ, ਉਹਦੇ ਕੋਲੋਂ 42-43 ਲੱਖ ਉਹਦੀ ਗੱਡੀ ਚੋਂ ਵੀ ਫੜਿਆ ਗਿਆ ਸੀ, 2-3 ਕੁਇੰਟਲ ਚਿੱਟਾ ਵੀ ਫੜਿਆ ਗਿਆ ਸੀ। ਉਹਦੇ ਸਟੱਡ ਫਾਰਮ ਵੀ ਬਣੇ ਹੋਏ ਆ, ਆਲੀਸ਼ਾਨ ਕੋਠੀਆਂ ਬਣੀਆਂ, ਉਹਨੂੰ ਪਰ ਕੋਈ ਨਾ ਨਹੀਂ ਕਹਿੰਦਾ। ਉਹ ਆਇਆ ਮੀਡੀਆ ਤੇ ਵੀ ਭਗਵੰਤ ਮਾਨ ਜੀ, ਆਹ ਤੇਰੀ ਨਜ਼ਰ 'ਚ ਨਹੀਂ ਆਈ ਆ ਕੋਠੀਆਂ। ਇਸੇ ਤਰ੍ਹਾਂ ਹੀ ਰਾਜਾ ਕੰਦੋਲਾ, ਬੜਾ ਡਰੱਗ ਦਾ ਬੜਾ ਵੱਡਾ ਸਮਗਲਰ, ਇੰਟਰਨੈਸ਼ਨਲ ਪਤਾ ਰਾਜਾ ਕੰਦੋਲਾ ਨਾਂ ਗਾ, ਉਹਦੇ ਸਟੱਡ ਫਾਰਮ, ਉਹਦੀਆਂ ਕੋਠੀਆਂ, ਉਹਦਾ ਪਤਾ ਨਹੀਂ ਕਿੰਨੀਆਂ ਕੁ ਪ੍ਰਾਪਰਟੀਆਂ ਬਣਾਈਆਂ ਹੋਈਆਂ। ਉਹਦੀ ਪਤਨੀ ਤੇ ਉਹਦਾ ਪੁੱਤਰ ਵੀ ਜੇਲ੍ਹ 'ਚ ਰਹੇ ਆ। ਸੋ ਇਹ ਜਿਹੜਾ ਬੁਲਡੋਜ਼ਰ ਨੀਤੀ ਆ, ਬੁਲਡੋਜ਼ਰ ਨੀਤੀ ਕੋਈ ਇਨਸਾਫ ਦੀ ਨੀਤੀ ਨਹੀਂ ਗੀ ਵੀ ਕੋਈ ਤੁਸੀਂ ਡਰੱਗ ਨੂੰ ਇਸ ਤਰ੍ਹਾਂ ਕਾਬੂ ਕਰ ਲਓਗੇ, ਘਰ ਢਾਹ ਕੇ ਦਹਿਸ਼ਤ ਪਾ ਦੋਗੇ। ਉਹ ਹੋਰ ਢੰਗ ਨਾਲ ਜਿਹੜਾ ਨੇ ਵੇਚਣਾ, ਸਮਗਲਰ ਨਾ ਆਪਣੇ ਕੋਠੀਆਂ ਬਣਾਉਣਗੇ, ਹੋਰ ਢੰਗ ਨਾਲ ਪੈਸਾ ਇਨਵੈਸਟ ਕਰ ਲੈਣਗੇ, ਪੰਜਾਬ ਤੋਂ ਬਾਹਰ ਇਨਵੈਸਟ ਕਰ ਲੈਣਗੇ, ਕਿਤੇ ਹੋਰ ਕਰ ਲੈਣਗੇ, ਬੈਂਕਾਂ 'ਚ ਰੱਖ ਦੇਣਗੇ। ਗੱਲ ਤਾਂ ਇਹ ਹੈ ਵੀ ਉਹਨਾਂ ਨੂੰ ਫੜ ਕੇ ਵੱਡੀਆਂ ਸਜ਼ਾਵਾਂ ਦੇਣੀਆਂ, ਜਿੱਥੋਂ ਆਉਂਦਾ, ਜਿੱਥੋਂ ਕਿ ਸਾਰਾ ਕੁਝ ਚੱਲ ਰਿਹਾ, ਉਹਨਾਂ ਸਮਗਲਰਾਂ ਨੂੰ ਫੜ ਕੇ ਅੰਦਰ ਕਰਨ ਦੇ ਵੱਡੇ ਮਗਰਮੱਛ ਪਿੱਛੇ ਬੈਠੇ ਆ, ਚੱਲਦੇ ਆ। ਛੋਟੇ ਛੋਟੇ ਜਿਹੜੇ ਪਾਂਡੀ ਆ, ਇਹ ਕੈਪਟਨ ਅਮਰਿੰਦਰ ਦੌਰਾਨ ਵੀ ਹੋਇਆ, ਅਸੀਂ ਨਸ਼ੇ ਬੰਦ ਕਰਨੇ ਆ। ਤੇ ਬਠਿੰਡੇ ਤੋਂ ਚਰਨਜੀਤ ਭੁੱਲਰ ਦੀ ਰਿਪੋਰਟ ਵੀ ਛਪੀ ਸੀ ਵੀ ਜਿੰਨੇ ਦਲਿਤ ਵਰਗ ਨਾਲ ਸੰਬੰਧਿਤ ਛੋਟੇ ਛੋਟੇ ਥੱਲੇ ਕੋਈ ਗੋਲੀਆਂ ਵੇਚਦਾ ਸੀ, ਉਹ ਲੱਖਾਂ ਦੀ ਗਿਣਤੀ 'ਚ ਫੜ ਕੇ ਦਲਿਤ ਵਰਗ ਦੇ ਲੋਕ ਸਮੇਤ ਔਰਤਾਂ ਅੰਦਰ ਕਰਤੇ। ਤੇ ਜਿਹੜੇ ਅਪਰ ਕਾਸਟ ਵੱਡੇ ਸਮਗਲਰ ਸੀਗੇ ਜਾਂ ਵੱਡੇ ਆਪਣੇ ਮੈਡੀਕਲ ਸਟੋਰਾਂ ਵਾਲੇ ਸੀ, ਇੱਥੇ ਡਰੱਗ ਵਿਕਦੀ ਸੀਗੀ ਮੈਡੀਸਨ, ਉਹਨਾਂ ਨੂੰ ਕੁਝ ਨਹੀਂ ਹੋਇਆ। ਤੇ ਮੈਂ ਇੱਕ ਪੋਸਟ ਵੀ ਪਾਈ ਸੀ। ਮੈਂ ਮੋਟਰਸਾਈਕਲ ਤੇ ਬਰਨਾਲੇ ਵੱਲ ਨੂੰ ਜਾ ਰਿਹਾ ਸੀ ਪਿੰਡੋਂ, ਤੇ ਉੱਧਰ ਮੈਨੂੰ ਇੱਕ ਪਿੰਡ 'ਚ ਪੁਲਿਸ ਵਾਲੇ ਮਿਲੇ, ਮੂਹਰੇ ਸਪੀਕਰ ਬੰਨ੍ਹਿਆ ਵਾ ਬਈ ਨਸ਼ੇ ਵੇਚਣ ਵਾਲੇ ਖਬਰਦਾਰ ਹੋ ਜਾਓ ਜੀ, ਅਸੀਂ ਸਖਤ ਕਾਰਵਾਈ ਕਰਾਂਗੇ, ਇਸ ਤਰ੍ਹਾਂ ਕਰਾਂਗੇ। ਜਦੋਂ ਮੈਂ ਵਾਪਸੀ ਤੇ ਮੁੜਿਆ ਬਰਨਾਲੇ, ਇੱਕ ਪਿੰਡ ਦੇ ਵਿੱਚੋਂ ਲੰਘਿਆ ਤੇ ਉੱਥੇ ਇੱਕ ਮੈਡੀਕਲ ਸਟੋਰ ਸੀ ਸੱਥ ਦੇ ਵਿੱਚ, ਜਿਹਦੇ ਬਾਰੇ ਮਸ਼ਹੂਰ ਸੀ ਵੀ ਉਹ ਆਮ ਡਰੱਗ ਵੇਚਦਾ, ਜਿਹੜੀਆਂ ਗੋਲੀਆਂ ਗਾਲੀਆਂ ਲੈਂਦੇ ਆ, ਵੀ ਹੋਰ ਆ ਛੋਟੇ ਮੋਟੇ ਆਰਐਮਪੀ ਡਾਕਟਰ ਝੋਲਾ ਸਾਹਿਬ ਵੀ ਉਹਦੇ ਕੋਲੋਂ ਇਹ ਵੇਚਣ ਦੀ ਖਾਤਰ ਲੈ ਕੇ ਜਾਂਦੇ ਸੀਗੇ। ਪੁਲਿਸ ਦੀ ਗੱਡੀ ਉਹਦੇ ਮੂਹਰੇ ਖੜੀ ਮੈਡੀਕਲ ਸਟੋਰ ਦੇ, ਜਿਹੜਾ ਪੂਰਾ ਵੱਡਾ ਵਪਾਰੀ ਆ, ਤੇ ਉਹ ਠੰਡੇ ਦੀ ਬੋਤਲ ਖੋਲ੍ਹੀ ਜਾਵੇ ਪੁਲਿਸ ਵਾਲੇ ਨੂੰ ਪਿਆਉਣ ਦੀ ਖਾਤਰ। ਮੈਂ ਕਿਹਾ ਹੁਣ ਦਾ ਹੈਗਾ ਨੂੰ ਇਹ ਆਹ ਨਹੀਂ ਦਿਸ ਰਿਹਾ। ਜਿਹੜਾ ਮੇਨ ਹੈਗਾ ਡਰੱਗ ਦਾ ਵਪਾਰੀ ਮੈਡੀਕਲ ਸਟੋਰ ਵਾਲਾ, ਉਹਨੂੰ ਤਾਂ ਠੰਡਾ ਪੀ ਰਹੇ ਨੇ, ਆਮ ਲੋਕਾਂ ਨੂੰ ਹੋਕਾ ਦੇਈ ਜਾਂਦੇ ਨੇ, ਅਸੀਂ ਸੇਵਾ ਕਰਾਂਗੇ। ਸੋ ਸਾਨੂੰ ਜਿਹੜਾ ਇਸ ਵਕਤ ਸਮਾਂ ਬਹੁਤ ਹੋ ਗਿਆ, ਸਾਡੇ ਸਾਰੇ ਪੰਜਾਬ ਦੇ ਜਿਹੜੇ ਇਨਸਾਫ ਪਸੰਦ ਲੋਕ ਆ, ਇੱਕ ਮੁਹਿੰਮ ਬਣਨੀ ਚਾਹੀਦੀ ਆ, ਸਰਕਾਰ ਤੇ ਪ੍ਰੈਸ਼ਰ ਪਾਉਣਾ ਚਾਹੀਦਾ ਹੈ। ਜੋ ਸੈਮੀਨਾਰ ਜਿਹੜਾ ਇੱਥੇ ਆ, ਇਹ ਆਵਾਜ਼ ਸਾਡੀ ਇੱਥੇ ਨਹੀਂ ਰਹਿ ਜਾਣੀ ਚਾਹੀਦੀ। ਸਾਰੇ ਥਾਂ ਜਿੱਥੇ ਜਿੱਥੇ ਵੀ ਕੋਈ ਸਾਡੀ ਸਮਰੱਥਾ ਕਿ ਜਿੱਥੇ ਜਿੱਥੇ ਕਰਵਾਉਣ ਦੀ ਵਿਚਾਰ ਚਰਚਾ ਉੱਥੇ ਕਰਵਾਈਏ, ਇੱਕ ਲਹਿਰ ਚਲਾਈਏ ਵੀ ਜੇ ਤੁਸੀਂ ਕੋਈ ਕੰਮ ਹੁਣ ਤੁਹਾਨੂੰ 3 ਸਾਲਾਂ ਬਾਅਦ ਜਾਗ ਆਈ ਆ ਕੁਛ ਕਰਨ ਦੀ, ਤਾਂ ਹੁਣ ਤੁਸੀਂ ਇਹ ਵੱਡੇ ਸਮਗਲਰ ਫੜੋ ਜਿਹੜੇ ਵੱਡੇ ਆ, ਜਿੱਥੋਂ ਆਉਂਦਾ ਸਾਰਾ। ਇਹ ਛੋਟੇ ਮੋਟਿਆਂ ਦੇ ਘਰ ਢਾਉਣ ਦਾ ਫਿਰ ਨਹੀਂ ਰੁਕਣਾ। ਕੱਲ੍ਹ ਨੂੰ 2 ਸਾਲ ਤੁਸੀਂ ਬਦਲ ਜਾਣਾ ਸਮਗਲਰ ਨੇ, ਫਿਰ ਅੱਜ ਉਹ ਡਰ ਜਾਣਗੇ, ਕੱਲ੍ਹ ਨੂੰ ਫਿਰ ਉਹ ਨੰਗੇ ਹੋ ਜਾਣਗੇ। ਇਹ ਕੰਮ ਕਰਨ ਦੀ ਲੋੜ ਆ। ਜਦੋਂ ਲੋਕਾਂ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ ਜਾਂ ਤੰਗ ਕੀਤਾ ਜਾ ਰਿਹਾ, ਜਿੱਥੇ ਝੂਠੇ ਪੁਲਿਸ ਮੁਕਾਬਲੇ ਬਣਾਉਣ ਦੀ ਨੀਤੀ ਬਣਾਈ ਜਾ ਰਹੀ ਆ, ਇਹ ਬਹੁਤ ਮਾੜੀ ਗੱਲ ਆ। ਤੇ ਕੱਲ੍ਹ ਨੂੰ ਇਹ ਅੱਜ ਲੱਤਾਂ 'ਚ ਦੀ ਗੋਲੀਆਂ ਮਾਰੀਆਂ ਜਾਂਦੀਆਂ, ਕੱਲ੍ਹ ਨੂੰ ਉਹਨੂੰ ਪੂਰੀ ਤਰ੍ਹਾਂ ਖਤਮ ਕੀਤਾ ਜਾਊ। ਉਹਦੇ ਨਾਲ ਫਿਰ ਕੀ ਹੁੰਦਾ ਵੀ ਨਿਰਦੋਸ਼ ਲੋਕ ਜਿਹੜੇ ਹੈਗੇ ਆ, ਉਹ ਵੀ ਇਹਦੇ ਸ਼ਿਕਾਰ ਬਣਦੇ ਨੇ ਇਸ ਜ਼ਬਰ ਦੇ, ਜਿਵੇਂ ਬਣੇ ਵੀ ਆ। ਆਪਾਂ ਦੇਖਿਆ ਹੀ 88 ਤੋਂ ਲੈ ਕੇ 92 ਤੱਕ ਪੰਜਾਬ 'ਚ। ਸੋ ਇਹ ਜੋ ਨੀਤੀਆਂ ਸਰਕਾਰ ਦੀਆਂ ਹੈਗੀਆਂ ਗਲਤ, ਉਹਨਾਂ ਸਾਨੂੰ ਡਟ ਕੇ ਵਿਰੋਧ ਕਰਨਾ ਚਾਹੀਦਾ ਤੇ ਇਹਨੂੰ ਇੱਕ ਲੋਕ ਲਹਿਰ ਬਣਾਉਣਾ ਚਾਹੀਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।